ਸ਼੍ਰੀ ਕੇਦਾਰਨਾਥ ਮੰਦਿਰ ਦੇ ਵਿੱਚ ਪਹਿਲੀ ਵਾਰ ਅਜਿਹਾ ਹੋਵੇਗਾ ਕਿ ਦਰਸ਼ਨ ਟੋਕਨਾਂ ਦੇ ਰਾਹੀਂ ਹੋਣਗੇ। ਟੋਕਨ ਸਿਸਟਮ ਦੀ ਸ਼ੁਰੂਆਤ ਹੋ ਗਈ ਹੈ। ਬਾਬਾ ਕੇਦਾਰ ਦੇ ਦਰਸ਼ਨ ਜੇਕਰ ਹੁਣ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਨਹੀਂ ਖੜਨਾ ਪਵੇਗਾ। ਅਕਸਰ ਕੀ ਹੁੰਦਾ ਸੀ ਕਿ ਕੜਾਕੇ ਦੀ ਠੰਡ ਦੇ ਵਿੱਚ ਕਈ ਘੰਟਿਆਂ ਤੱਕ ਲੰਬੀਆਂ ਕਤਾਰਾਂ ਦੇ ਵਿੱਚ ਸ਼ਰਧਾਲੂਆਂ ਨੂੰ ਖੜਨਾ ਪੈਂਦਾ ਸੀ ਅਤੇ ਕੁਝ ਸ਼ਰਧਾਲੂ ਅਜਿਹੇ ਵੀ ਹੁੰਦੇ ਸੀ ਜਿਨ੍ਹਾਂ ਦੀ ਸਿਹਤ ਵਿਗੜ ਜਾਂਦੀ ਸੀ ਕੜਾਕੇ ਦੀ ਠੰਡ, ਲੰਬੀਆਂ ਲਾਈਨਾਂ ਦੇ ਕਰਕੇ। ਪਰ ਹੁਣ ਅਜਿਹੀ ਸਥਿਤੀ ਨਹੀਂ ਬਣੇਗੀ। ਸ਼ੁੱਕਰਵਾਰ ਤੋਂ ਯਾਤਰਾ ਦੀ ਸ਼ੁਰੂਆਤ ਹੋ ਗਈ ਹੈ। Shri Kedarnath Dham ਦੇ ਜੋ ਦਰਵਾਜ਼ੇ ਨੇ ਉਹ ਖੋਲ ਦਿੱਤੇ ਨੇ, ਸ਼ਰਧਾਲੂ ਹੁਣ ਦਰਸ਼ਨ ਕਰ ਸਕਦੇ ਨੇ। ਬਾਬਾ ਕੇਦਾਰ ਦੇ ਦਰਸ਼ਨਾਂ ਦੇ ਲਈ ਹੁਣ ਇਕੱਠੇ ਹੋ ਕੇ ਭੀੜ ਦੇ ਵਿੱਚ ਖੜਨ ਦੀ ਜੋ ਕਿ ਜ਼ਰੂਰਤ ਨਹੀਂ ਹੋਵੇਗੀ। ਟੋਕਨ ਸਿਸਟਮ, ਟੋਕਨ ਪ੍ਰਣਾਲੀ ਦੀ ਸ਼ੁਰੂਆਤ ਹੋ ਚੁੱਕੀ ਹੈ। ਪਹਿਲੇ ਦਿਨ ਤੋਂ ਹੀ ਦੇਸ਼ ਭਰ ਤੋਂ ਸ਼ਰਧਾਲੂ ਨੇ ਜੋ ਕਿ ਟੋਕਨ ਪ੍ਰਣਾਲੀ ਦੇ ਰਾਹੀਂ ਦਰਸ਼ਨ ਕਰਨ ਦੇ ਲਈ, ਮੰਦਿਰ ਦੇ ਦਰਸ਼ਨ ਕਰਨ ਦੇ ਲਈ, ਬਾਬਾ ਕੇਦਾਰ ਦੇ ਦਰਸ਼ਨ ਦੇ ਲਈ ਜਾ ਰਹੇ ਨੇ। ਔਰ ਦੱਸ ਦਈਏ ਕਿ ਜੇਕਰ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਜੋ ਇਸ ਵਕਤ ਬਾਬਾ ਕੇਦਾਰ ਦੇ ਦਰਸ਼ਨ ਕਰਨ ਦੇ ਲਈ ਤੁਹਾਨੂੰ ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ, ਕਤਾਰਾਂ ਦੇ ਵਿੱਚ ਹੁਣ ਖੜਨ ਤੋਂ ਰਾਹਤ ਮਿਲੇਗੀ। ਕਾਫੀ ਜ਼ਿਆਦਾ ਸਮੇਂ ਤੱਕ ਉਡੀਕ ਵੀ ਕਰਨੀ ਪੈਂਦੀ ਸੀ। ਬਾਬਾ ਕੇਦਾਰ ਦੇ ਦਰਸ਼ਨ ਹੈ ਹੁਣ ਕੁਝ ਸੌਖੇ ਹੋ ਜਾਣਗੇ, ਕਿਉਂਕਿ ਲੰਬੀਆਂ ਕਤਾਰਾਂ ਦੇ ਵਿੱਚ ਜਿਹੜੇ ਲੋਕ ਖੜ ਕੇ ਦਰਸ਼ਨ ਕਰਦੇ ਸੀ, ਕੁਝ ਉਮਰ ਜ਼ਿਆਦਾ ਹੋਣ ਕਰਕੇ ਜਾਂ ਫਿਰ ਜ਼ਿਆਦਾ ਛੋਟੀ ਉਮਰ ਹੋਣ ਕਰਕੇ ਜਾਂ ਕਈ ਅਜਿਹੇ ਵੀ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਕੁਝ ਗੰਭੀਰ ਸਮੱਸਿਆਵਾਂ ਹੁੰਦੀਆਂ ਨੇ ਸਿਹਤ ਨੂੰ ਲੈ ਕੇ, ਅਜਿਹੇ ਲੋਕਾਂ ਨੂੰ ਭੀੜ ਦੇ ਵਿੱਚ, ਕਤਾਰਾਂ ਦੇ ਵਿੱਚ ਸ਼ਰਧਾਲੂ ਨੇ ਜੋ ਅਜਿਹੇ ਜਿਹੜੇ ਕਿ ਕਾਫੀ ਜ਼ਿਆਦਾ ਸਿਹਤ ਨਾਲ ਕੰਪਰੋਮਾਈਜ਼ ਹੁੰਦੇ ਨੇ, ਉਹ ਸ਼ਰਧਾਲੂਆਂ ਨੂੰ ਹੁਣ ਸਹੂਲਤ ਮਿਲੇਗੀ, ਕਿਉਂਕਿ ਲਾਈਨਾਂ ਦੇ ਵਿੱਚ ਨਹੀਂ ਖੜਨਾ ਪਵੇਗਾ। ਬਾਬਾ ਕੇਦਾਰ ਦੇ ਦਰਸ਼ਨ ਨੇ ਜੋ ਕਿ ਟੋਕਨ ਸਿਸਟਮ ਦੇ ਰਾਹੀਂ ਹੋ ਜਾਣਗੇ, ਜਿਸ ਦੇ ਨਾਲ ਕਾਫੀ ਲਾਭ ਮਿਲੇਗਾ ਔਰ ਸੁਰੱਖਿਆ ਦੇ ਵੱਲ ਵੀ ਦੇਖਿਆ ਜਾਵੇ ਤਾਂ ਸੁਰੱਖਿਆ ਦੇ ਵਿੱਚ ਵੀ ਕਾਫੀ ਜ਼ਿਆਦਾ ਫਾਇਦਾ ਮਿਲੇਗਾ। ਭੀੜ ਇੱਕ ਜਗ੍ਹਾ ਤੇ ਘੱਟ ਇਕੱਠੀ ਹੋਵੇਗੀ। ਲਾਈਨਾਂ ਵਿੱਚ ਜੋ ਲੰਬੀਆਂ ਲੰਬੀਆਂ ਘੰਟਿਆਂ ਤੱਕ ਸ਼ਰਧਾਲੂਆਂ ਨੂੰ ਜੋ ਕਤਾਰਾਂ ਦੇ ਵਿੱਚ ਖੜਨਾ ਪੈਂਦਾ ਸੀ, ਹੁਣ ਕਤਾਰਾਂ ਦੇ ਵਿੱਚ ਖੜਨ ਦੀ ਜ਼ਰੂਰਤ ਨਹੀਂ ਹੋਵੇਗੀ। ਸ਼੍ਰੀ ਕੇਦਾਰਨਾਥ ਮੰਦਿਰ ਦੇ ਵਿੱਚ ਪਹਿਲੀ ਵਾਰ ਅਜਿਹਾ ਹੋਵੇਗਾ ਕਿ ਦਰਸ਼ਨ ਟੋਕਨਾਂ ਦੇ ਰਾਹੀਂ ਹੋਣਗੇ। ਟੋਕਨ ਸਿਸਟਮ ਦੀ ਸ਼ੁਰੂਆਤ ਹੋ ਗਈ ਹੈ। ਬਾਬਾ ਕੇਦਾਰ ਦੇ ਦਰਸ਼ਨ ਜੇਕਰ ਹੁਣ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਨਹੀਂ ਖੜਨਾ ਪਵੇਗਾ। ਅਕਸਰ ਕੀ ਹੁੰਦਾ ਸੀ ਕਿ ਕੜਾਕੇ ਦੀ ਠੰਡ ਦੇ ਵਿੱਚ ਕਈ ਘੰਟਿਆਂ ਤੱਕ ਲੰਬੀਆਂ ਕਤਾਰਾਂ ਦੇ ਵਿੱਚ ਸ਼ਰਧਾਲੂਆਂ ਨੂੰ ਖੜਨਾ ਪੈਂਦਾ ਸੀ ਅਤੇ ਕੁਝ ਸ਼ਰਧਾਲੂ ਅਜਿਹੇ ਵੀ ਹੁੰਦੇ ਸੀ ਜਿਨ੍ਹਾਂ ਦੀ ਸਿਹਤ ਵਿਗੜ ਜਾਂਦੀ ਸੀ ਕੜਾਕੇ ਦੀ ਠੰਡ, ਲੰਬੀਆਂ ਲਾਈਨਾਂ ਦੇ ਕਰਕੇ। ਪਰ ਹੁਣ ਅਜਿਹੀ ਸਥਿਤੀ ਨਹੀਂ ਬਣੇਗੀ। ਸ਼ੁੱਕਰਵਾਰ ਤੋਂ ਯਾਤਰਾ ਦੀ ਸ਼ੁਰੂਆਤ ਹੋ ਗਈ ਹੈ। Shri Kedarnath Dham ਦੇ ਜੋ ਦਰਵਾਜ਼ੇ ਨੇ ਉਹ ਖੋਲ ਦਿੱਤੇ ਨੇ, ਸ਼ਰਧਾਲੂ ਹੁਣ ਦਰਸ਼ਨ ਕਰ ਸਕਦੇ ਨੇ। ਬਾਬਾ ਕੇਦਾਰ ਦੇ ਦਰਸ਼ਨਾਂ ਦੇ ਲਈ ਹੁਣ ਇਕੱਠੇ ਹੋ ਕੇ ਭੀੜ ਦੇ ਵਿੱਚ ਖੜਨ ਦੀ ਜੋ ਕਿ ਜ਼ਰੂਰਤ ਨਹੀਂ ਹੋਵੇਗੀ। ਟੋਕਨ ਸਿਸਟਮ, ਟੋਕਨ ਪ੍ਰਣਾਲੀ ਦੀ ਸ਼ੁਰੂਆਤ ਹੋ ਚੁੱਕੀ ਹੈ।
ਪਹਿਲੇ ਦਿਨ ਤੋਂ ਹੀ ਦੇਸ਼ ਭਰ ਤੋਂ ਸ਼ਰਧਾਲੂ ਨੇ ਜੋ ਕਿ ਟੋਕਨ ਪ੍ਰਣਾਲੀ ਦੇ ਰਾਹੀਂ ਦਰਸ਼ਨ ਕਰਨ ਦੇ ਲਈ, ਮੰਦਿਰ ਦੇ ਦਰਸ਼ਨ ਕਰਨ ਦੇ ਲਈ, ਬਾਬਾ ਕੇਦਾਰ ਦੇ ਦਰਸ਼ਨ ਦੇ ਲਈ ਜਾ ਰਹੇ ਨੇ। ਔਰ ਦੱਸ ਦਈਏ ਕਿ ਜੇਕਰ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਜੋ ਇਸ ਵਕਤ ਬਾਬਾ ਕੇਦਾਰ ਦੇ ਦਰਸ਼ਨ ਕਰਨ ਦੇ ਲਈ ਤੁਹਾਨੂੰ ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ, ਕਤਾਰਾਂ ਦੇ ਵਿੱਚ ਹੁਣ ਖੜਨ ਤੋਂ ਰਾਹਤ ਮਿਲੇਗੀ। ਕਾਫੀ ਜ਼ਿਆਦਾ ਸਮੇਂ ਤੱਕ ਉਡੀਕ ਵੀ ਕਰਨੀ ਪੈਂਦੀ ਸੀ। ਬਾਬਾ ਕੇਦਾਰ ਦੇ ਦਰਸ਼ਨ ਹੈ ਹੁਣ ਕੁਝ ਸੌਖੇ ਹੋ ਜਾਣਗੇ, ਕਿਉਂਕਿ ਲੰਬੀਆਂ ਕਤਾਰਾਂ ਦੇ ਵਿੱਚ ਜਿਹੜੇ ਲੋਕ ਖੜ ਕੇ ਦਰਸ਼ਨ ਕਰਦੇ ਸੀ, ਕੁਝ ਉਮਰ ਜ਼ਿਆਦਾ ਹੋਣ ਕਰਕੇ ਜਾਂ ਫਿਰ ਜ਼ਿਆਦਾ ਛੋਟੀ ਉਮਰ ਹੋਣ ਕਰਕੇ ਜਾਂ ਕਈ ਅਜਿਹੇ ਵੀ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਕੁਝ ਗੰਭੀਰ ਸਮੱਸਿਆਵਾਂ ਹੁੰਦੀਆਂ ਨੇ ਸਿਹਤ ਨੂੰ ਲੈ ਕੇ, ਅਜਿਹੇ ਲੋਕਾਂ ਨੂੰ ਭੀੜ ਦੇ ਵਿੱਚ, ਕਤਾਰਾਂ ਦੇ ਵਿੱਚ ਸ਼ਰਧਾਲੂ ਨੇ ਜੋ ਅਜਿਹੇ ਜਿਹੜੇ ਕਿ ਕਾਫੀ ਜ਼ਿਆਦਾ ਸਿਹਤ ਨਾਲ ਕੰਪਰੋਮਾਈਜ਼ ਹੁੰਦੇ ਨੇ, ਉਹ ਸ਼ਰਧਾਲੂਆਂ ਨੂੰ ਹੁਣ ਸਹੂਲਤ ਮਿਲੇਗੀ, ਕਿਉਂਕਿ ਲਾਈਨਾਂ ਦੇ ਵਿੱਚ ਨਹੀਂ ਖੜਨਾ ਪਵੇਗਾ। ਬਾਬਾ ਕੇਦਾਰ ਦੇ ਦਰਸ਼ਨ ਨੇ ਜੋ ਕਿ ਟੋਕਨ ਸਿਸਟਮ ਦੇ ਰਾਹੀਂ ਹੋ ਜਾਣਗੇ, ਜਿਸ ਦੇ ਨਾਲ ਕਾਫੀ ਲਾਭ ਮਿਲੇਗਾ ਔਰ ਸੁਰੱਖਿਆ ਦੇ ਵੱਲ ਵੀ ਦੇਖਿਆ ਜਾਵੇ ਤਾਂ ਸੁਰੱਖਿਆ ਦੇ ਵਿੱਚ ਵੀ ਕਾਫੀ ਜ਼ਿਆਦਾ ਫਾਇਦਾ ਮਿਲੇਗਾ। ਭੀੜ ਇੱਕ ਜਗ੍ਹਾ ਤੇ ਘੱਟ ਇਕੱਠੀ ਹੋਵੇਗੀ। ਲਾਈਨਾਂ ਵਿੱਚ ਜੋ ਲੰਬੀਆਂ ਲੰਬੀਆਂ ਘੰਟਿਆਂ ਤੱਕ ਸ਼ਰਧਾਲੂਆਂ ਨੂੰ ਜੋ ਕਤਾਰਾਂ ਦੇ ਵਿੱਚ ਖੜਨਾ ਪੈਂਦਾ ਸੀ, ਹੁਣ ਕਤਾਰਾਂ ਦੇ ਵਿੱਚ ਖੜਨ ਦੀ ਜ਼ਰੂਰਤ ਨਹੀਂ ਹੋਵੇਗੀ।